ਲਓ ਬਈ ਕਰੋ ਚੈੱਕ, ਹੁਣ ਦਿਖਾ ਦੇ ਰੁਕ ਤੇ ਬਿੰਦਰ ਬੈਠਾ ਤਾਂ ਸਾਡਾ ਬੰਦਾ ਮਿੱਟੀ ਨਾਲ ਲਬੇੜਿਆ, ਦੁਕਾਨ 'ਚ ਬਹਿਣੇ ਵਾਲਾ ਬੰਦਾ
ਸਤਿ ਸ਼੍ਰੀ ਅਕਾਲ ਜੀ। ਉਹ ਮਿੱਟੀ ਮਿੱਟੀ ਹੋਣਾ ਚਾਹੀਦਾ, ਮਿੱਟੀ ਮਿੱਟੀ ਹੋਣਾ ਚਾਹੀਦਾ।
ਹੈ। ਕਰਾ ਇਹਨਾਂ ਨੇ ਚਲਾਇਆ, ਮਿੱਟੀ ਨਾਲ ਲਿਬੜ ਗਿਆ ਤੂੰ, ਤੈਂ ਕਿਆ ਕਰਿਆ?
ਮੈਂ ਬਾਹਰ ਨੀ ਖੇਤ ਹੈ।
ਹਾਲਾ ਨਾਲ ਲਿਬੜ ਗਿਆ।
ਹੋਰ ਕੀ ਪਹਿਲਾਂ ਦੋ ਕਿਲੋ ਉੱਧਰ ਰਗੜ ਕੇ ਆਇਆ, ਦੋ ਕਿਲੋ ਰਗੜ ਪਾ ਕੇ ਆਇਆ।
ਮੈਂ ਤਾਂ ਐ ਲੱਗਦਾ ਲੀਟਾ ਲੂਟਿਆ ਵਾ ਲੱਗਦਾ। ਅੱਛਾ ਉੱਧਰ ਪਾ ਕੇ ਆਇਆ।
ਹਾਂ, ਜੱਤਾ ਜੱਤਾ ਬੈਠਾ ਵਾ
ਬਾਹੀ ਦੋਏ ਕਰਨੇ ਤੇ ਪਨੀਰੀ ਕਿੱਥੇ ਬੀਜਣੀ?
ਹੈਂ,
ਪਰ ਉਹ ਮੋਟਰ ਪਰ ਹੀ ਲਾਉਂਗੇ ਇਸ ਤਾਂ ਪਨੀਰੀ।
ਹਾਂ, ਉਧਰ ਮੋਟਰ
ਐਤਕੀ ਜੀਰੀ ਵੀ ਚੰਗੀ ਆ ਨਾ ਤੇਰੇ ਕੋਲ?
ਉੱਧਰ ਵੀ ਤੇ ਚੰਗੀ ਆ
ਨਹੀਂ ਭਰੇ ਹੁੰਦੀ ਹੈ।
ਹੈਗੇ ਆ ਵੀਹ ਕੁ ਕਿੱਲੇ ਹੈਗੇ, ਪੰਦਰਾਂ ਵੀਹ
ਮਤ ਹੋਣੇ
ਵਾਧਾ।
ਵੱਧ।
ਹਾਂ
ਸੱਤ ਕਿੱਲੇ ਤਾਂ ਹੋਰ ਲੈ ਲਏ ਕਿਸੇ ਇੱਕ ਵੀ ਨਵੇਂ।
ਹਾਂ,
ਵਾਹ ਜੀ ਵਾਹ, ਚੱਲ ਵਧੀਆ ਵਧੀਆ, ਖਿੱਚ ਕੇ ਰੱਖ ਕੰਮ ਨੂੰ। ਇਹੋ ਜਿਹੀ ਹਵਾ ਚੱਲੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਹਾਲ ਆ ਘੁੰਮਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੀਂਦ ਚੜੀ ਵੀ ਲੱਗਦੀ ਆ ਜੇ।
ਹਾਂ ਬਸ ਗਰਮੀ ਵਧੀਆ।
ਹਾਂ ਕਿਵੇਂ ਅਰਸ਼? ਬਾਈ ਮੁੰਡਿਆਂ ਨੇ ਬਾਈ ਕੰਮ ਦੇਖਿਆ ਅੱਜ ਫੁਰਤੀਲਾ ਤਾਂ ਮੇਰੇ ਨੂੰ ਟਾਈਮ ਲਾਤਾ ਜੇ ਬਾਈ ਦਾ। ਬਾਈ ਰਾਤ ਦਾ ਟਰੈਕਟਰ ਖੋਲਿਆ ਤੇ ਅੱਜ ਛੇ ਵਜੇ ਨੂੰ ਪੰਪ ਕਰਕੇ ਫਿੱਟ ਕਰਤਾ।
ਹੈਲੋ ਥੱਲੇ ਕਰਦਾ ਫੋਨ ਇਹਨੂੰ ਕਿਆ ਆ ਗਿਆ। ਹਾਂਜੀ, ਕਿਆ ਹਾਲ?
ਹਜੇ ਕੱਲ ਵਾਲਾ ਬਲੌਗ ਪਿਆ ਨਹੀਂ ਮੇਰਾ, ਆ ਨਵਾਂ ਸਟਾਰਟ ਕਰਤਾ, ਉਹ ਹੁਣ ਪਾਉਣਾ ਹੈ। ਰਾਤ ਹਨੇਰਾ ਹੋ ਗਿਆ ਤਾ ਸਾਨੂੰ, ਦਸ ਕੁ ਵੱਜ ਗਏ ਤੇ ਪੰਪ ਖੋਲਦਿਆਂ ਨੂੰ, ਫਿਰ ਮੈਂ ਬਲੌਗ ਪਾਇਆ ਨਹੀਂ ਵੀ ਚਲੋ ਟਾਈਮ ਨਹੀਂ ਹੈਗਾ।
ਅੱਜ ਨੇ ਕਰਿਆ ਹੋਣਾ।
ਤੇ ਬਾਕੀ ਹੁਣ ਬਲੌਗ ਪਾ ਪਾਉਨੇ ਆਪਾਂ।
ਤੋ ਦੇਖ ਤੈਨੂੰ ਕਿਆ ਫੋਨ ਕਰਦਾ।
ਬਾਕੀ ਆਹ ਕਰਤੀ ਬਾਈ ਫੀਟਿੰਗ ਇਹਨਾਂ ਨੇ, ਸਾਰਾ ਫਿੱਟ ਕਰਤਾ ਛੇ ਵਜੇ ਨੂੰ।
ਨਾ ਨਾ, ਇੱਥੇ ਆ ਜਾ ਇਹਦੇ ਪਿੰਡ ਨੂੰ ਸਾਹਿਬਪੁਰ ਦੇ।
ਬਹੁਤ ਤੇਜ਼ ਬਾਈ ਕੰਮ ਖਿੱਚਿਆ ਮੁੰਡਿਆਂ ਨੇ ਬਾਈ। ਬਾਕੀ ਤੁਹਾਨੂੰ ਸਟਾਰਟਿੰਗ ਸਟੂਟਿੰਗ ਦਿਖਾਉਂਦੇ ਆ, ਆਵਾਜ਼ ਹੁਣੀ ਚੈੱਕ ਕਰਿਓ, ਬਾਕੀ ਧੂੰਆਂ ਧਾਂ ਚੈੱਕ ਕਰਿਓ ਹੁਣ।
ਆ ਜਾ। ਨਾ ਨਾ, ਇਹਦਾ ਟਰੈਕਟਰ ਦਾ ਕੋਈ ਟਰਾਈ ਨਹੀਂ।
ਹਰਸ਼ ਮਾਰਦਾ ਸਲਫ ਓਏ।
ਹਾਂ
ਲਓ ਬਈ ਇਹਦਾ ਪੰਜ
ਹਾਂ, ਸਟਾਰਟ ਕਰਤਾ ਪਰ
ਉਹ ਵਿੱਚੇ ਰਹੀ ਉਹਦੇ ਕਾਲਾ ਉਹ ਟ੍ਰੇਨਿੰਗ ਹੁੰਦੀ ਹੋਈ ਹੈ।
ਦਿਨ ਹੁਣ ਧੂੰਆਂ ਦੇਖੋ, ਔਰ ਧੂੰਆਂ ਮਾਰ ਕੇ ਖੜਨ ਖਤਮ ਕਰਦਾ। ਬਾਕੀ ਮਾੜਾ ਮੋਟਾ ਗਰਮ ਹੋ ਜਾਂਦਾ ਪਤਾ ਨੀ। ਘੁੰਮਣ ਸਿਰਾ ਲਾ ਛੱਡਿਆ ਯਾਰ, ਕੰਮ ਵਾਲਾ ਬਾਈ ਸਿਰਾ ਲਾਤਾ ਤੁਸੀਂ।
ਮੜੀ ਕਾਰ ਅੱਗੇ ਨੂੰ ਕਰਨੀ ਪੈਣੀ ਆਪਾਂ ਨੂੰ। ਚੌਕ ਮੜੀ ਪਿੱਛੇ ਜਾ ਕੇ ਕੰਮ ਕਰਦੇ।
ਹੈ ਘੁੰਮਣ ਕੰਮ ਵਾਲਾ ਸਿਰਾ ਲਾਤਾ ਯਾਰ।
ਬਸ ਪੇਜ ਕੱਸ ਗਿਆ ਤੂੰ। ਹਾਂਜੀ ਵੀਰ, ਉਹ ਇੱਕਣਾ ਹੀ ਆ ਮਾੜਾ
ਹਾਂ ਤਾਂ ਖੇਤਾਂ 'ਚ ਵੜ ਗਈ।
ਹਜੇ ਤਾਂ ਖੇਤਾਂ 'ਚ ਦੇਖਦੇ ਆ, ਟਰਬੋ ਲੱਗੀ ਵੀ, ਚਾਰ ਸਿਲੰਡਰ ਆ ਭਾਈ।
ਜਿਹਾ ਹਜੇ ਪੰਦਰਾਂ ਮਿੰਟ, ਪੰਦਰਾਂ ਮਿੰਟ ਦੇ ਸਾਨੂੰ ਬਾਈ।
ਉਹ ਇਹ ਜੀ ਐਸ ਵਾਲਿਆਂ ਤੇ ਲੱਗੀ ਵੀ ਆ,
ਬਸ ਬਾਈ ਨੂੰ ਪੁੱਛ
ਉਹਨਾਂ ਤੇ ਹੀ ਲੱਗੀ। ਮੈਂ ਨਹੀਂ, ਮੈਂ ਬਾਈ ਦੀ ਰੀਲਾਂ ਦੇਖੀਆਂ, ਜੀ ਐਸ ਵਾਲੇ ਤੇ ਲਵਾ ਕੇ ਲਿਆਇਆ।
ਹੂੰ।
ਆਹੋ ਸਿਟੀ ਉਹਦੀ ਹੋਵਾ ਜੀ ਐਸ ਵਾਲੇ ਦੀ। ਅਜੇ ਪਾਣੀ ਵੀ ਪਾ ਲਿਓ
ਹਾਂ, ਸਾਰਾ ਪਾਉਣਾ ਬਾਈ ਤੈਨੂੰ ਸੌ ਰੁਪਏ ਦਾ।
ਫੇ ਪਾਣੀ ਯਾਰ ਉਰੇ ਦਾ ਮੋਟਰ ਮੋਟਰ ਚਲਾ ਲਿਓ।
ਮੋਟਰ ਚਲਾ ਲੈਣੀ, ਮੋਟਰ ਚਲਾ ਕੇ ਪਾਉਂਦਾ ਉਹ ਤਾਂ।
ਹਾਂ ਬਾਈ ਦਾ ਹੋਲੀ ਗੱਲ ਹਰਸ਼ ਤੇਰੀ, ਮੈਨੂੰ ਆ ਲਿਆ ਫੋਨ।
ਮੈਂ ਹਲੇ ਕਰਿਆ ਨੀ ਯਾਰ, ਤਿਆਰ ਕਰਕੇ ਫੇਰ ਕਰੂੰਗਾ ਬਾਈ।
ਮੈਂ ਕਿਹਾ ਉਹਨੂੰ, ਮੈਂ ਕਿਹਾ ਬਾਈ ਲੱਗੇ ਵੇ ਆ, ਉਹ ਕਹਿੰਦਾ ਮੰਨਦਾ ਹੀ ਨਹੀਂ ਤਾਂ, ਕਹਿੰਦਾ ਹੈ ਇੰਨੀ ਛੇਤੀ।
ਹੂੰ। ਨਾ ਯਾਰ, ਉਹਨਾਂ ਕੋਲ ਟਾਈਮ ਨਹੀਂ ਨਾ ਹੈਗਾ, ਟਰਾਲੀ ਫੋੜਦੀ ਹੈ।
ਮੈਂ ਕਿਹਾ ਮੈਂ ਬਾਈ ਦੁਕਾਨ ਅੱਜ ਐਤਵਾਰ ਕਰਕੇ ਤੇਰੇ ਕੰਮ ਕਰਿਆ ਉਹਨਾਂ ਨੇ, ਵੀ ਨਹੀਂ ਛੁੱਟੀ ਦੀ ਇਹਨਾਂ ਨੂੰ ਅੱਜ, ਇਹਨਾਂ ਨੇ ਅੱਜ ਬਾਈ ਦਾ ਕੰਮ ਕਰਿਆ ਸਾਰਾ।
ਹੂੰ। ਮੈਂ ਕਲੱਬ ਰਹਿ ਗਿਆ।
ਕਲੰਪ ਯਾਰ ਇੱਥੇ ਕਿੱਥੇ ਚ
ਓਹੋ, ਇਹਦਾ ਹੈ।
ਆਹ ਪੈਪ ਦਾ
ਹੂੰ।
ਇੱਕ ਕਲੰਪ ਹੋਰ ਹੋਊਗਾ।
ਇੱਕ
ਉਹ ਰਿਸ਼ਤੇ ਵਿੱਚ
ਨਾ ਵਿੱਚ ਨਹੀਂ ਹੈਗਾ।
ਇੱਥੇ ਹੀ ਪਿਆ ਹੋਣਾ, ਦੇਖ ਲਓ, ਉਰੇ ਜਾਣਾ ਕਿੱਥੇ ਆ।
ਮੈਂ ਨਵਾਂ ਲਿਆਊ।
ਮੁੰਡਿਆਂ ਨੇ ਬਾਈ ਬਹੁਤ ਸਾਰਾ ਕੰਮ ਲਾ ਛੱਡਿਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਚਲਾ ਚਲੂ ਕੇ ਕਿਆ ਕਹਿੰਦਾ, ਕਿਵੇਂ ਦਾ ਰਿਸਪੌਂਸ ਆ ਟਰੈਕਟਰ ਦਾ।
ਮਾੜੀ ਲੈਟ ਲੈਟ ਤਾਂ ਧਿਆਨ
ਬਸ ਰਾਤ ਰਾਤ ਦੇ ਖੜੇ ਆ ਸਵੇਰ ਤੇ, ਫੇਰ ਸਾਜਰੇ ਤੇ ਲੰਘੇ ਤੇ ਇਹ ਹੁਣ ਮੁੜੇ, ਅੱਜ ਇੱਕ ਮਿੰਟ ਨਹੀਂ ਰੁਕੇ।
ਤੇ ਸਾਰਾ ਸਾਫ ਕਰ ਲੈ ਕੱਪੜੇ ਨਾਲ।
ਪਰ ਮੈਂ ਵੀ ਉੱਧਰ ਪਲਟਾਵੇਂ ਪਲਟੂਵੇਂ ਮਾਰ ਕੇ ਆਇਆ ਹੁਣ, ਤੇ ਜਾਨੂੰ ਇਹ ਲੱਗੇ ਵੇ ਤੇ ਹੁਣ ਫਿੱਟ ਕਰਨ, ਤੇ ਤੁਹਾਨੂੰ ਦਿਖਾਉਨੇ ਆ ਬਾਕੀ।
ਆ ਪਿਆ। ਹਾਂ, ਆਈ ਆ ਨਾ।
ਲਓ ਬਈ ਚੱਲ ਰਹੀ ਟੈਸਟਿੰਗ, ਤੇ ਧੂੰਆਂ ਬਾਈ ਜਮਾਂ ਹੀ ਦਸ ਪਰਸੈਂਟ ਰਹਿ ਗਿਆ, ਕਿਉਂਕਿ ਉਹ ਵੀ ਤਾਂ ਮਾਰਦਾ ਤੂੰ ਇਹਦੇ ਨਾ ਬੈਂਡ ਪਾਇਆ ਹੋਇਆ ਸੀਟੀ ਕਰਕੇ, ਉਹ ਬੈਂਡ ਕਰਕੇ ਨਾ ਧੂੰਆਂ ਕਾਲਸ ਜੰਮੀ ਵੀ ਉਹ ਇਕੱਠੀ ਹੋਈ ਜਾਂਦੀ, ਉਹਦੇ ਕਰਕੇ ਧੂੰਆਂ। ਲਓ ਬਈ ਕਰੋ ਚੈੱਕ, ਹੁਣ ਦਿਖਾ ਦੇ ਰੁਕ ਕੇ। ਇੱਕ ਬਾਈ ਫਿਲਟਰ ਚੋਕ ਹੋਇਆ ਵਾ ਤਾਂ ਬਾਈ ਦਾ ਜਮਾਂ ਹੀ ਨਾਸ ਵੱਜਿਆ ਵਾ ਤਾਂ ਆਇਆ ਦਾ।
ਜਮਾ ਨਾਲ ਤਾਂ ਲੱਗਿਆ ਵਾ
ਲਓ ਜੀ ਕਰੋ ਚੈੱਕ ਮੁੰਡਿਆਂ ਦਾ ਕੰਮ, ਕਰਾਤੀ ਬਹਿ ਜਾ ਬਹਿ ਜਾ।
ਹੁਣ ਠੀਕ ਆ।
ਹੁਣ ਠੀਕ ਆ
ਨਾ ਤੇ ਹੁਣ ਬਾਈ ਨੂੰ ਬਾਈ ਦੇ ਇੰਜਨ ਨਾ ਪਾਉਂਦਾ।
ਹੁਣ ਬਾਓ ਬਾਈ ਨਜ਼ਾਰੇ ਲੈ। ਇਹ ਵੀ ਬੈਂਡ ਕਰਕੇ ਥੋੜਾ ਧੂੰਆਂ ਰਹਿ ਗਿਆ ਯਾਰ। ਚੱਲ ਸੀਟੀ ਵੀ ਜ਼ਰੂਰੀ ਆ, ਇੰਨਾ ਕੁ ਤਾਂ ਚਾਹੀਦਾ, ਇੰਨਾ ਕੁ ਤਾਂ ਵੱਜਣਾ।
ਉਹ ਤਾਂ ਯਾਰ ਹੁਣ ਇੰਨਾ ਕੁ ਤਾਂ ਇੰਜਣ ਦਾ ਜ਼ੋਰ ਆ।
ਦੇਖੋ ਜਦ ਨਾਰਮਲ ਹੋ ਜਾਂਦਾ ਫੇਰ ਨਹੀਂ ਆਏ।
ਹੁਣ ਆ ਗਿਆ।
ਪਹਿਲੇ ਆਇਆ ਹੋਰ ਪਹਿਲੇ ਆਈ
ਪਹਿਲੇ ਆਈ ਚ ਚੱਲਦਾ। ਹਾਂ ਚੱਕਰ ਚੁੱਕਰ
ਚੱਕਰ ਬੰਨ ਕੇ ਚਲਾ ਕੇ ਦੇਖ ਲੈ ਕਿਤੇ।
ਦੇਖ ਤਾਂ ਤਸੱਲੀ ਕਰ ਲਾ ਆਪਣੀ ਹੈ ਨਾ। ਕਿੰਨੇ ਆ ਕਿੰਨੇ ਪਰ? ਅਠਾਰਾਂ ਸੌ। ਲਓ ਬਈ ਅਠਾਰਾਂ ਸੌ ਚੱਕਰਾਂ 'ਤੇ ਛੱਡਿਆ, ਦੋਨੇ ਲੀਵਰ ਥੱਲੇ ਸਿੱਟੇ ਵੇ।
ਇਹ
ਪਾਉਂਦਾ ਖਲਾਰੇ ਐਨ ਬੰਨਤਾ ਰੰਗ। ਆ ਦੇਖ ਲਓ ਫਿਲਟਰ
ਫਿਲਟਰ ਦੇਖ ਲੈ।
ਆਵਾਜ਼ ਮਾਰਿਆ, ਫਿਲਟਰ ਚੇਂਜ ਕਰਨਾ ਪੈਣਾ ਬਾਈ ਨੂੰ ਕਹਿ ਦੇਣਾ ਆਪਾਂ ਨੇ ਫਿਲਟਰ ਕੱਢਤਾ ਹੁਣ।
ਚੱਲ ਬਾਈ ਆਪ ਕਰਾਂਗੇ ਆਪਾਂ ਨੇ ਤਾਂ ਆਪਣਾ ਟੈਸਟ ਕੱਢਣਾ ਤਾ।
ਅਠਾਰਾਂ ਸੌ ਪਰ ਚੱਲ ਰਿਹਾ, ਚੱਕਰ ਤੋੜਦਾ ਨਹੀਂ ਟਰੈਕਟਰ, ਮਾੜੇ ਮੋਟੇ ਤੋੜਦਾ।
ਹਾਂ,
ਤੇ ਪੰਜਾਹ ਕੁ ਚੱਕਰ ਤਾਂ ਊਂ ਵੀ ਟੁੱਟਣਾ ਹੀ, ਤੇ ਇੰਨੇ ਤਾਂ ਤੋੜਦਾ ਹੀ ਹੁੰਦਾ ਟਰੈਕਟਰ ਦੇ ਕੇ, ਪੰਜਾਹ ਤਾਂ ਕੋਈ ਜ਼ਿਆਦਾ ਨਹੀਂ ਹੈਗੇ। ਉਹ ਵੀ ਜੇ ਬੰਨ ਕੇ ਚਲੇ ਊਂ ਤਾਂ ਧੂੰਆਂ ਤਾਂ ਨਹੀਂ ਬਾਈ ਹੈਗਾ ਰਿਹਾ ਉੱਕਣਾ। ਬਾਈ ਇੱਕ ਵਾਰ ਲੋਡ 'ਚ ਪੈਂਦਾ ਫੇਰ ਮਾਰਦਾ।
ਲੋਡ ਵੀ ਤਾਂ
ਉਹਨੇ ਦੂਆ ਲਾ ਲਿਆ, ਦੂਆ ਏ ਦੂਏ ਦਾ ਆਹ ਆਹ ਕੰਮ ਕਰਦਾ ਤਾ ਪਹਿਲਾਂ।
ਹਾਂ, ਦੂਏ ਹੀ ਚੱਲ ਰਿਹਾ ਬਾਈ।
ਕੱਲ ਵਾਲਾ ਬਲੌਗ ਵੀ ਪਾ ਦੂਗਾ।
ਤੇ ਫੇਰ ਦੂਆ ਲਾ ਲਿਆ ਪਹਿਲਾਂ ਨਾਰਮਲ ਬਾਈ ਨੂੰ ਦੇਖ ਲਓ ਬਾਈ, ਆਹ ਚੱਲ ਰਿਹਾ ਦੂਏ ਹਾਈ 'ਚ। ਬਾਕੀ ਤੁਸੀਂ ਕੱਲ੍ਹ ਵਾਲਾ ਵੀਡੀਓ ਦੇਖ ਲਈ ਹੈ ਨਾ ਸਾਰੀ, ਜੋ ਵੀ ਤਾਂ ਆਪਣਾ। ਹੁਣ ਬਣਦਾ ਨੇਰੀ।
ਬਾਈ ਕਹਿੰਦਾ ਆਏ ਤਾਂ ਚਾਹੀਦੀ ਆ।
ਹੋਰ ਆਹੀ ਬਾਈ ਮੰਗਦਾ ਤਾਂ ਬਾਈ ਦਾ ਭਾਈ ਰੂਹ ਖੁਸ਼ ਹੋ ਗਈ।
ਲੈ ਬਾਈ,
ਹਾਂ, ਪਰ ਐਂ ਵੀ ਦੇਖ ਲਓ ਕਿੰਨੇ ਟਾਈਮ 'ਚ
ਸਵੇਰੇ ਰਾਤ ਖੋਲਿਆ ਆਪਾਂ ਨੇ, ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵੱਜ ਗਏ ਤੇ
ਇੱਕ ਦਿਨ 'ਚ ਪੰਪ ਕਰਦਾ, ਇੱਕ ਦਿਨ ਦਾ ਕੰਮ ਆ ਪੂਰੇ।
ਬਾਈ। ਮਿਹਨਤ ਚਾਹੀਦੀ ਆ ਪਤਾ।
ਹਾਂ, ਮੁੰਡਿਆਂ ਨੇ ਐਤਵਾਰ ਵੀ ਬਾਈ ਲਾਤਾ ਬਾਈ ਦੇ ਉਹਦੇ ਪੇ ਕਹੇ ਤੇ ਦੂਆ ਹਾਈ ਆ ਬਾਈ। ਓਏ ਪਹਿਲੇ ਹਾਈ 'ਚ ਨਾਰਮਲ ਤੋੜ ਕੇ ਦੇਖ, ਇੱਥੇ ਹੀ ਘੁਮਾ ਲਾ ਓਏ, ਇੱਥੇ ਹੀ ਘੁਮਾ ਲਾ। ਦੋਨੇ ਲੀਵਰ ਥੱਲੇ ਛੱਡ ਕੇ ਬਾਈ ਨਿਬੇੜ। ਅੱਛਾ ਐਂ ਕਰ, ਉਹਦੇ ਉੱਪਰ ਨਾਲ ਬਹਿ ਕੇ ਮਾੜਾ ਜਿਹਾ ਦਿਖਾ ਦੇ ਇੱਕ ਵਾਰੀ ਚੱਕਰ ਚੁੱਕਰ ਕਿੰਨੇ ਕੁ ਤੋੜਦਾ, ਕਿਆ ਹਿਸਾਬ ਕਿਤਾਬ ਆ। ਮੈਂ ਹੁਣ ਲਿਬੜ ਜਾਣਾ ਮੈਂ ਵੀ
ਪੂਰੀ ਚੈੱਕ ਕਰ।
ਮੈਂ ਕਰਦਾ ਚੈੱਕ। ਲਓ ਬਈ ਉਰੇ ਪਲਟਾਵੇਂ ਮਾਰੇ ਤੇ ਆਪਾਂ ਨੇ ਆਹ ਅੱਠ ਵਿੱਘੇ ਚ, ਤੇ ਕੱਲ ਸਾਰਾ ਦੁਪਹਿਰਾ ਲੱਗ ਗਿਆ ਉਰੇ, ਤੇ ਐਨ ਪਲਟ ਕੇ ਛੱਡਤੀ ਆਪਾਂ ਨੇ ਮਿੱਟੀ, ਦੂਈ ਕੱਢਤੀ ਥੱਲੇ ਤੇ। ਬਾਕੀ ਜੜਾਂ ਦੀਆਂ ਬਈ ਜੜਾਂ ਕੱਢਤੀਆਂ ਸਾਰੀਆਂ, ਹੁਣ ਜੜਾਂ ਚੁਗਣ ਲੱਗੇ ਵੇ ਤੇ ਸਵੇਰ ਦੇ ਦੁਪਹਿਰਾ ਪੈ ਗਿਆ। ਤੇ ਬਾਕੀ ਅੱਜ ਸਨੀ ਵੀ ਬੁਲਾਇਆ ਪਿਆ ਤਾ ਉਰੇ। ਹੂੰ, ਕਿਵੇਂ ਆ ਮੁੰਡਿਆ, ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਵਧੀਆ।
ਅੱਜ ਪਤਾ ਲੱਗਦਾ ਗਰਮੀ,
ਬਹੁਤ ਗਰਮੀ ਆ ਭਰਾਵਾ ਯਾਰ।
ਮੈਂ ਤਾਂ ਆਪ ਸਾਰਾ ਚੋਣ ਲੱਗੇ ਵੇ ਆ। ਚੱਲ ਵਧੀਆ ਟਾਈਮ ਨਾਲ ਨਿਬੜ ਗਿਆ, ਨਹੀਂ ਇਕੱਲੇ ਨੂੰ ਤਾਂ ਮੈਂ ਸਾਰਾ ਦਿਨ ਡੁੱਲਝੀ ਜਾਣਾ ਤਾ। ਦੋ ਬੰਦੇ ਵਾਲਾ ਕੰਮ ਤਾਂ ਇਹ, ਮੈਂ ਤਾਂ ਹੀ ਇਹਨੂੰ
ਕੱਟ ਲਾ, ਦੋ ਘੰਟੇ ਫਾਲਤੂ ਲੱਗ ਜਾਂਦੇ ਤੈਨੂੰ, ਦੋ ਜਾਂ ਤਿੰਨ ਘੰਟੇ ਫਾਲਤੂ।
ਹੈਂ ਪਤਾ ਕਿਆ, ਟਰੈਕਟਰ ਕਦੇ ਸਿੱਧਾ ਕਰ ਲਾ, ਪੁੱਠਾ ਕਰ ਲਾ, ਕਿੱਥੇ ਫਾਂਟਾ। ਹੁਣ ਆਪਾਂ ਚਾਰ ਫਾਂਟਾਂ 'ਚ ਚੱਕਤਾ, ਕਿੱਥੇ ਕਿੰਨੀਆਂ ਫਾਂਟਾਂ ਲੱਗਣੀਆਂ ਦੀਆਂ। ਬਾਕੀ ਬਈ ਆਹ ਜੱਗੇ ਨਾਲ ਹੀ ਸਾੜੇ ਤੀਆਂ ਉਹ ਉੱਥੇ ਤੇ ਜਿਹੜਾ ਜੜਾ ਜਿਹੜਾ ਉਹ ਪਰਲੇ ਖੇਤ 'ਚ, ਤੇ ਸਾਰਾ ਰੇੜਾ ਭਰ ਲਿਆ ਹੁਣ ਆਪਾਂ ਨੇ, ਤੇ ਲੈ ਕੇ ਚੱਲਦੇ ਆ ਇਹਨਾਂ ਨੂੰ ਘਰਾਂ। ਨਾਲੇ ਹਾਰੇ ਦੇ ਕੰਮ ਆ ਜਾਂਦੀਆਂ ਇਹ, ਨਾਲੇ ਆਪਣਾ ਬਾਕੀ ਕੰਮ ਕਾਰ ਕਿਵੇਂ ਚੱਲਦਾ ਭਾਈ?
ਕੰਮ ਵਧੀਆ ਚੱਲਦਾ।
ਹੁਣ ਵਧੀਆ ਯਾਰ, ਠੰਡਾ ਜਿਹਾ ਹੀ ਰਹੇ ਕੰਮ, ਹੁਣ ਤਾਂ ਜੀ ਵੀ ਨਹੀਂ ਕਰਦਾ ਕਰਨੇ ਨੂੰ।
ਨਹੀਂ, ਕੰਮ ਠੀਕ ਚੱਲੀ ਜਾਂਦਾ। ਅੱਜ ਟਰੈਕਟਰ ਖੜਾਉਣ ਆਉਣਾ ਮੁੰਡਿਆਂ ਨੇ।
ਨਾ ਉਹੀ ਕਹਿਣਾ ਮੈਂ, ਮੱਠਾ ਜਿਹਾ ਚੱਲੀ ਜਾਵੇ ਵੀ, ਗਰਮੀ ਵੀ ਬਹੁਤ ਆ ਯਾਰ।
ਕੱਲ ਵੀ ਮੈਂ ਬਾਰਾਂ ਸਾਢੇ ਬਾਰਾਂ ਵਜੇ ਲੰਘ ਗਿਆ ਤਾ ਘਰ ਨੂੰ, ਉਹੀ ਇੱਕ ਦੋ ਵਜੇ ਤੱਕ।
ਹੂੰ
ਮੈਂ ਤੇ ਮਣੀ ਨੇ ਨਿਬੇੜ ਕੇ ਕੰਮ ਦਮਾ ਦਮ ਲੰਘ ਗਏ।
ਆਹੋ, ਦੁਪਹਿਰੇ ਦੁਪਹਿਰੇ ਆਰਾਮ ਹੀ ਚਾਹੀਦਾ। ਕੱਲ ਮੇਰਾ ਦੁਪਹਿਰਾ ਉਰੇ ਲੰਘਿਆ, ਮੇਰੀ ਬੱਸ ਹੋ ਗਈ।
ਹੁਣ ਵੀ ਹੁਣ ਵੀ ਦੋ ਤਿੰਨ ਕੁ ਬਕਸੇ ਆ ਬਣਾ ਕੇ ਲੰਘ ਜਾਣਾ ਯਾਰ, ਗਰਮੀ ਬਹੁਤ ਆ ਭਰਾਵਾ।
ਹਾਂ, ਗਰਮੀ ਬਹੁਤ ਆ। ਬਾਕੀ ਸੋਲਾਂ ਤਰੀਕ ਨੂੰ ਭਾਈ ਅਸੀਂ ਛਬੀਲ ਲਾਉਣੀ ਆ ਸਨੀ ਦੀ ਦੁਕਾਨ ਮੂਹਰੇ, ਤੇ ਉਹਦੇ ਕਰਕੇ ਬਾਕੀ ਕੰਮ ਕੁੰਮ ਨਿਬੇੜਦੀ ਆ, ਫਿਰ ਸਾਰਾ ਦਿਨ ਉੱਥੇ ਹੀ ਲੰਘਣਾ, ਗੱਡ ਕੇ ਲਾਵਾਂਗੇ।
ਹੂੰ।
ਬਾਕੀ ਜੇ ਕੋਈ ਨੇੜੇ ਦੂਰ ਦਾ ਹੋਇਆ ਬਾਈ ਪਹੁੰਚ ਜਿਓ, ਆ ਜਿਓ, ਕਰਾ ਲਿਓ ਸੇਵਾ ਬਾਈ। ਤੇ ਗਰਮੀ ਵੀ ਬਹੁਤ ਆ, ਹੁਣ ਤਾਂ ਲੱਗੀਆਂ ਵੀ ਆ, ਉਹ ਦਿਨ ਨਹੀਂ ਹੋਣੀ ਕਿਸੇ ਦੇ ਵੀ, ਉਹ ਦਿਨਾਂ 'ਚ ਘੱਟ ਜਾਂਦੀਆਂ ਹੁਣ।
ਘੱਟ ਹੋਣੀ ਆ ਉਹ ਦਿਨ। ਵੈਸੇ ਰਹਿ ਵੀ ਕਿੰਨੇ ਦਿਨ ਗਏ, ਚੌਦਾਂ ਪੰਦਰਾਂ ਦਿਨ ਰਹਿ ਗਏ।
ਆਹੋ, ਚੌਦਾਂ ਕੁ ਦਿਨ ਰਹਿ ਗਏ, ਦੋ ਹਫ਼ਤੇ ਰਹਿ ਗਏ ਸਮਝ।
ਦੋ ਹਫ਼ਤੇ ਰੱਖ ਲਾ। ਹਾਂ, ਆਹ ਸੰਡੇ ਲੰਘ ਕੇ ਅਗਲੇ ਸੰਡੇ ਨੂੰ ਲਾਉਣੀ।
ਹੂੰ, ਅੱਜ ਸੋਮਵਾਰ ਹੋ ਗਿਆ।
ਹਾਂ।
ਬਾਕੀ ਬਾਈ ਇਹਦਾ ਪੰਪ ਕਰਿਆ ਤਾ ਟਰੈਕਟਰ ਦਾ, ਤੇ ਐਨ ਓਕੇ ਦੀ ਰਿਪੋਰਟ ਕਰਤੀ। ਟਰੈਕਟਰ ਇਹ ਵੀ ਧੋ ਕੇ ਲਿਆਉਣਾ ਤਾਂ ਆਪਾਂ ਨੇ ਹੁਣ, ਤਾਂ ਕਰਕੇ ਫਿਰ ਮੈਂ ਇਹੀ ਲਿਆ ਤਾਂ ਦੂਆ ਆਪਣਾ ਸੈਲਰ 'ਚ ਖੜਾ ਟਰੈਕਟਰ, ਜਨਰੇਟਰ ਲਾਇਆ ਵਾ ਉਹਨੂੰ, ਬਾਈ ਵਾਲੇ ਲਿਆਇਆ ਤਾਂ ਫਿਰ ਹੁਣ ਇਹਨੂੰ ਧੋ ਧੂ ਕੇ ਖੜਾਉਣੇ ਆ, ਬਾਈ ਨੇ ਲੈ ਕੇ ਜਾਣਾ ਫਿਰ, ਤੇ ਸੈਲਰ 'ਚ ਧੋ ਕੇ ਲਿਆਉਣੇ ਆ, ਉੱਥੇ ਹੀ ਖੜਾ ਦੇਣਾ ਫਿਰ ਸ਼ੈੱਡ 'ਚ। ਮੈਂ ਕਿਹਾ ਚਲੋ ਨਾਈਟ ਰੇੜੀ ਖੜਾ ਕੇ ਆਉਣੀ ਆ, ਫਿਰ ਉੱਥੇ ਹੀ ਲੈ ਜਾਣਾ ਹੁਣ ਆਪਾਂ ਨੇ। ਤੇ ਉਹ 'ਚ ਵੀ ਬਲਟਾਵੇਂ ਵੱਜ ਗਏ ਬਈ, ਉਹਨੂੰ ਓਕੇ ਦੀ ਰਿਪੋਰਟ ਆ। ਬਾਕੀ ਟਰੈਕਟਰ ਦਾ ਰਿਸਪੌਂਸ ਤੁਸੀਂ ਦੇਖ ਲਿਆ, ਵੀਡੀਓ ਯਾਰ ਚੱਜ ਨਾਲ ਬਣੀ ਨਹੀਂ ਹੈਗੀ, ਫੋਨ ਨੂੰ ਪਤਾ ਨਹੀਂ ਕਿਆ ਹੋਈ ਜਾਂਦਾ, ਹੀਟ ਹੋਈ ਜਾਂਦਾ ਤਾਂ ਬੰਦ ਹੋ ਜਾਏ ਕਰੇ, ਪੂਰੀ ਪ੍ਰੋਪਰ ਵੀਡੀਓ ਨਹੀਂ ਬਣੀ ਹੈਗੀ। ਤੇ ਜੇ ਬਾਈ ਆ ਕੇ ਚੈੱਕ ਕਰੂੰਗੇ ਤਾਂ ਫਿਰ ਵੀਡੀਓ ਬਣਾ ਲਾਂਗੇ ਆਪਾਂ, ਨਹੀਂ ਐਨ ਓਕੇ ਦੀ ਰਿਪੋਰਟ ਕਰਤੀ ਟਰੈਕਟਰ ਦੀ। ਹੁਣ ਚੱਕਰ ਚੁੱਕਰ ਨਹੀਂ ਤੋੜਦਾ, ਨਾ ਧੂੰਆਂ ਹੈ, ਧੂੰਆਂ ਚਲੋ ਇਹ ਥੋੜ੍ਹਾ ਬਹੁਤਾ ਤਾਂ ਮਾਰਨਾ ਹੀ ਹੈ ਟਰਬੋ ਕਰਕੇ, ਜਿੰਨਾ ਕੁ ਪਹਿਲਾਂ ਨੋਰਮਲ ਮਾਰਦਾ ਟਰੈਕਟਰ ਉਨਾ ਕੁ ਮਾਰਦਾ ਧੂੰਆਂ। ਉਹ ਦੂਆ ਕੰਮ ਚੱਕਿਆ ਗਿਆ ਜਿਹੜਾ ਧੂੰਆਂ ਧਾੜ ਕਰ ਦਿੰਦਾ ਤਾ। ਬਾਕੀ ਤੁਸੀਂ ਬਲੌਗ 'ਚ ਦੇਖਿਆ ਹੀ ਹੈ ਪਿਛਲੇ 'ਚ, ਤੇ ਕੰਮ ਵੀ ਬਹੁਤ ਸੋਹਣਾ ਕਰਿਆ ਪੰਪ ਦਾ, ਇੱਕ ਦਿਨ 'ਚ ਕੰਮ ਕਰਤਾ ਨਾਲੇ। ਬਾਕੀ ਚੱਲੀਏ ਫਿਰ ਮੁੰਡਿਆ।
ਚੱਲ ਚੱਲ।
ਲੋ ਬਈ ਹੱਛ ਵੀ ਲੱਗਿਆ ਹੋਇਆ ਇੱਧਰ, ਚੱਲੀਆਂ ਦੱਲੀ ਬਾਈ ਕੋਲ।
ਅਰੇ ਮੈਂ ਸਮਝਦਾ।
ਹੋਰ ਦੱਲੀ ਬਾਈ ਕਿਆ ਹਾਲ ਆ?
ਹਾਂ ਠੀਕ ਆ ਬਾਈ।
ਇੱਧਰ ਬਿੰਦਰ ਬੈਠਾ, ਕਹਿੰਦਾ ਸਾਡਾ ਬੰਦਾ ਮਿੱਟੀ ਨਾਲ ਲਬੇੜਿਆ, ਦੁਕਾਨ 'ਚ ਬਹਿਣੇ ਵਾਲਾ ਬੰਦਾ
ਸਤਿ ਸ਼੍ਰੀ ਅਕਾਲ ਜੀ। ਉਹ ਮਿੱਟੀ ਮਿੱਟੀ ਹੋਣਾ ਚਾਹੀਦਾ, ਮਿੱਟੀ ਮਿੱਟੀ ਹੋਣਾ ਚਾਹੀਦਾ।
ਹੈਂ। ਕਰਾ ਇਹਨਾਂ ਨੇ ਚਲਾਇਆ, ਮਿੱਟੀ ਨਾਲ ਲਿਬੜ ਗਿਆ ਤੂੰ, ਤੈਂ ਕਿਆ ਕਰਿਆ?
ਮੈਂ ਬਾਹਰ ਖੇਤ ਹੈ।
ਹਾਲਾ ਨਾਲ ਲਿਬੜ ਗਿਆ।
ਹੋਰ ਕੀ ਆ, ਪਹਿਲਾਂ ਦੋ ਕਿਲੋ ਉੱਤਰ ਰਗੜ ਕੇ ਆਇਆ, ਦੋ ਕਿਲੋ ਰਗੜ ਕੇ ਪਾ ਕੇ ਆਇਆ।
ਮੈਂ ਤਾਂ ਐ ਲੱਗਦਾ ਲੀਟਾ ਲੂਟਿਆ ਵਾ ਲੱਗਦਾ। ਅੱਛਾ, ਉੱਧਰ ਪਾ ਕੇ ਆਇਆ।
ਹਾਂ, ਚੱਤਾ ਚੱਤਾ ਬੈਠਾ ਵਾ
ਬਾਹੀ ਦੋਏ ਕਰਨੇ ਤੇ ਪਨੀਰੀ ਕਿੱਥੇ ਬੀਜਣੀ?
ਹੈਂ,
ਪਰ ਉਹ ਮੋਟਰ ਪਰ ਹੀ ਲਾਉਂਗੇ ਇਸ ਤਾਂ ਪਨੀਰੀ।
ਹਾਂ, ਉਧਰ ਮੋਟਰ ਪਰ
ਐਤਕੀ ਜੀਰੀ ਵੀ ਚੰਗੀ ਆ ਨਾ ਤੇਰੇ ਕੋਲ?
ਉੱਧਰ ਵੀ ਤੇ
ਇਹ ਪਹਿਲੇ ਹੁੰਦੀ ਹੈ।
ਚੰਗੀ ਆ
ਹੈਗੇ ਆ ਵੀਹ ਕੁ ਕਿੱਲੇ ਹੈਗੇ, ਪੰਦਰਾਂ ਵੀਹ
ਮੱਧ ਹੋਏ ਨੇ ਇੱਥੇ।
ਵਾਧਾ।
ਵੱਧ।
ਹਾਂ
ਸੱਤ ਕਿੱਲੇ ਤਾਂ ਹੋਰ ਲੈ ਲਏ ਕਿਸੇ ਇੱਕ ਵੀ ਨਵੇਂ।
ਹਾਂ।
ਵਾਹ ਜੀ ਵਾਹ, ਚੱਲ ਵਧੀਆ ਵਧੀਆ, ਖਿੱਚ ਕੇ ਰੱਖ ਕੰਮ ਨੂੰ। ਇਹੋ ਜਿਹੀ ਹਵਾ ਚੱਲੀ ਆ ਫੇਰ ਨੀ ਧੁੱਪ ਲੱਗਦੀ।
ਹਾਂ ਹਾਂ।
ਬਾਕੀ ਬਈ ਇੱਕ ਤਾਂ ਕਰਤਾ ਖੇਤ ਆਹ, ਹੁਣ ਤਾਂ ਸੜਕ ਪਰ ਤੇ ਦੇਖਣ ਲੱਗ ਜਾਂਦਾ। ਰੇਂਜ ਆਇਆ ਸੜਕ ਦੇ ਅੱਡੇ ਪਰ ਦੇਖ ਲੈ, ਗੱਡੀ 'ਚ ਬੈਠੇ ਤੇ ਅੱਖਾਂ 'ਚ ਪਈ ਆ, ਉਹ ਉੱਥੇ ਮਿਲਦੀ ਆ ਰੇਂਜ। ਇੰਨੇ ਨੀਵੇਂ ਆ ਦੇਖ ਲੈ ਖੇਤ ਇਹ, ਉਹ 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 ਲੈਵਲ ਆ ਬਾਈ ਆਪਣੇ।
ਇਹ ਇੱਕ ਤਾਰਾਂ ਨਹੀਂ ਵੀ ਆਹ ਇਹ ਤਾਰਾਂ ਕਰਕੇ ਬਸ ਉਹ ਨੀਵਾਂ ਲਾਉਣਾ ਪਿਆ।
ਕਿਹੜੀਆਂ ਆਹ
ਹਾਂ, ਉਹ ਤਾਰਾਂ ਦਾ ਲੱਗਦਾ ਤਾਂ ਫਿਰ ਉਹ ਉੱਪਰ।
ਐਂ ਕਰੇ ਕਰੋ, ਫਿਰ ਸਾਈਡਾਂ ਫੜ ਲਏ ਕਰੋ, ਜਿੱਦਾਂ ਹੁਣ ਆਹ ਸਾਈਡ ਤੇ ਉੱਚਾ ਏ, ਅੱਧਾ ਇੱਧਰ ਲੈ ਕੇ ਲੈ ਕੇ ਉੱਥੇ ਦੇ ਸਿਰੇ ਤੇ ਫੇਰ ਮੁੜ ਜਾਣਾ ਤੇਰਾ, ਪਰ ਸਿਰੇ ਤੇ ਵੀ ਨੀਵੇਂ ਆ।
ਹਾਂ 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 ਨਹੀਂ ਬਸ ਉਹੀ ਨੀਵਾਂ ਹੀ ਕਰ ਲਿਆ ਸਾਰਾ ਹੀ, ਸੈੱਟ ਨੀਵਾਂ ਕਰ ਲਿਆ।
ਆਹੋ ਊਂ ਵੀ ਯਾਰ ਮੈਂ ਤਾਂ ਬਿੰਦਰ ਬਾਈ ਦੱਸਦਾ, ਉਹਦੇ ਬਰਾਬਰ ਹੀ ਰੱਖੇ ਕਰੋ ਛਤਰੀ ਦੇ ਚਾਰ ਕੁ ਉਂਗਲ, ਪਤਾ ਕਿਆ ਨਹੀਂ ਘੁਮਾਈ ਜਾਓ ਬਾਰ-ਬਾਰ, ਉਹ ਸਾਲਾ ਦਿੱਕਤ ਕਰਦਾ।
ਹਾਂ ਹਾਂ ਇਹ ਵੀ ਹੈ।
ਹੁਣ ਜਦ ਤੁਸੀਂ ਤਾਰਨਾ ਏ ਫੇਰ ਥੱਲੇ ਕਰੀ ਜਾਓ। ਉਹ ਜਿਹੜਾ ਉਹਦੇ ਵਾਲਾ ਏ ਤੇਰਾ ਰੇਂਜ ਵਾਲਾ, ਉਹਨੂੰ ਵੀ ਪੁੱਠਾ ਲਾ ਲਓ, ਪਿੱਛੇ ਨੂੰ ਮੂੰਹ ਕਰਕੇ ਲਾਓ ਉਹਦਾ।
ਹਾਂ ਹਾਂ ਅੱਛਾ।
ਜਿਹੜਾ ਹੁਣ ਕੋਈ ਆਹ ਟਾਹਣੀਆਂ ਟੂਣੀਆਂ ਏ ਵੱਜਦੀਆਂ, ਉਹ ਕੰਚ ਜਿਹਾ ਹੀ ਹੁੰਦਾ ਏ, ਉਹ ਟੁੱਟ ਜਾਂਦਾ।
ਹਾਂ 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 ਉਹ ਪਹਿਲਾਂ ਦੇਖਣਾ ਹੀ ਨਹੀਂ ਹੁੰਦਾ ਉਹ।
ਮੈਂ ਲਾਇਆ ਤਾਂ ਉਦਣ ਇਹਨੇ ਫੇਰ ਸਿੱਧਾ ਲਾ ਲਿਆ ਹੈਂ, ਉਹਦਾ ਕੋਈ ਰੌਲਾ ਨਹੀਂ, ਉਹਨੂੰ ਪਿੱਛੇ ਨੂੰ ਮੂੰਹ ਕਰਕੇ ਲਾ ਦੇ, ਲਾ ਦੀ ਯਾਦ ਨਾਲ।
ਹਾਂ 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 ਠੀਕ ਆ,
ਇਹਨੂੰ ਮੈਂ ਉਦਣ ਵੀ ਕਿਹਾ ਤਾਂ ਇਹ ਫੇਰ ਨਹੀਂ ਮੰਨਿਆ, ਕਿਉਂਕਿ ਡੰਡਾ ਡੁੰਡਾ ਇਹੋ ਜਿਹਾ ਕਈ ਵਾਰ ਵੱਜਦਾ ਨਾ, ਮੇਤੇ ਫੁੱਟ ਲਿਆ ਤਾਂ ਉੱਪਰ ਤੇ ਇੰਨਾ ਪਲਾਸਟਿਕ ਟੁੱਟੀ ਦੀ ਬਚਾਅ ਹੋ ਗਿਆ।
ਇਹ ਗੱਲ ਠੀਕ ਆ।
ਬਾਕੀ ਲੱਗਿਆ ਵਾ ਮੁੰਡਾ ਭਾਈ ਜੋਰਾਂ ਸ਼ੋਰਾਂ ਵਾ, ਉਹ ਭੈਣੀ ਕਰਕੇ ਆਇਆ ਤਾਂ ਉਹਨਾਂ ਦੇ ਲੈਬੋਰਟਰੀ ਵਾਲਿਆਂ ਦੇ, ਉਹਨਾਂ ਜਦੇ ਪਾਣੀ ਛੱਡ ਦਵਾਂ, ਮੈਂ ਕਿਹਾ ਹੁਣ ਹੁਣ ਟੈਨਸ਼ਨ ਨਹੀਂ ਹੈਗੀ।
ਹਾਂ
ਬਾਪੂ ਕਹਿੰਦਾ ਛੱਡ ਦਵਾਂ ਪਾਣੀ,
ਹੂੰ ਹੂੰ ਕੱਲ ਭਰਿਆ ਵਾ ਤਾਂ ਉਹਨੇ।
ਹੈਂ ਕੱਲ ਭਰਿਆ ਵਾ ਤਾਂ ਬਹੁਤ ਸੋਹਣਾ ਪਾਣੀ ਚੱਲਿਆ। ਉਹਨਾਂ ਨੇ ਟਿੱਪਰ ਪਵਾਏ ਤੇ ਮਿੱਟੀ ਦੇ ਜਗ੍ਹਾ ਲੱਤੀ ਇੱਕ, ਉਹ ਵਧਾਈ ਤੀ ਉਹਨਾਂ ਨੇ, ਉਹਦੇ ਕਰਕੇ ਉੱਚਾ ਨੀਵਾਂ ਬਹੁਤ ਆ।
ਅੱਛਾ,
ਬਾਕੀ ਦੱਲੀ ਭਾਈ ਸੁੱਕਾ ਹੀ ਸਾਰੀ ਜਾਂਦਾ ਅੱਜ।
ਅਸੀਂ ਤੇ ਪੀ ਕੇ ਦੇਖ ਲਾ ਉਧਰ
ਪਲਾਤਾ ਭਾਈ ਤੁਹਾਨੂੰ
ਬੁਲਾ ਤਾ ਇੱਕ ਵਾਰ
ਦੋ ਲੀਟਰ ਬੋਤਲ ਲਈ
ਹੈਂ?
ਇਹਨੇ ਨਹੀਂ ਬੁਲਾਇਆ, ਹੱਥ ਵੀਰੇ ਲਿਆ ਤਾ
ਹਾਂ
ਮੈਂ ਲੈ ਕੇ ਆਇਆ।
ਲੈ ਕੇ ਇਹ ਆਇਆ, ਖਰਚਾ ਉਹਦਾ
ਖਾਤਾ ਕਿਹਦਾ?
ਖਾਤਾ ਮੇਰੇ ਖਾਤੇ ਵਿੱਚ
ਹੱਥ ਵੀਰ ਦਾ।
ਨਹੀਂ ਨਹੀਂ ਭਾਈ ਆਹ ਗੱਲ ਕਰਦੀ
ਮੈਂ ਲੈ ਕੇ ਬਿੱਟੂ ਨੂੰ ਕਿਹਾ ਮੈਂ ਦੋ ਲੀਟਰ ਮੇਰੇ ਖਾਤੇ ਵਿੱਚ ਦੇਖਣੇ।
ਫੇਰ ਠੀਕ ਆ, ਜੇ ਆ ਪਲਾਤਾ ਐਂ ਤਾਂ ਨਹੀਂ ਦਬਦਾ ਹੈਗਾ।
ਕਹਿੰਦਾ ਦੋ ਦੋ ਕੇ ਬਣਾਇਆ ਇਹਨੂੰ ਮੈਂ ਮੈਂ ਬਿੱਲੇ ਹੋ ਬੜਾ ਹੋ ਬਾਤ
ਹੈਂ
ਰੋਟੀ ਰੋਟੀ ਲਿਆਊਗਾ ਹੁਣ,
ਬਣਾਇਆ।
ਹੈਂ
ਮੈਂ ਜਿੰਦਾ ਨਾ ਘਰ ਨੂੰ ਮੈਂ ਬਿੱਲੂ ਦੀ ਦੁਕਾਨ ਪਾਰ ਦੇਣਾ ਬਾਅਦ ਚ ਬਈ ਆਪ
ਮੈਂ ਰੋਟੀ ਲੈ ਕੇ ਆਊਗਾ ਹੁਣ।
ਹਾਂ ਖਾ ਲਾ, ਨਾਲ ਦੂਈ ਵੀ ਆ ਬਰਗਰ ਵਾਲੀ।
ਖਾ ਲਾ। ਕਿਹੜੀ ਮੈਂ ਕਿਹਾ ਮਰਜੀ ਖਾ ਲਾ,
ਹਾਂ ਜੋ ਮਰਜ਼ੀ ਗੱਲ ਆ, ਦੱਲੀ ਦਾ ਨਾਂ ਲੈ ਕੇ ਯਾਰ ਜਿਹੜੀ ਮਰਜ਼ੀ ਦੁਕਾਨ 'ਚ ਵੜ ਜਾ, ਨਾਂ ਚੱਲਦਾ ਹੈਗਾ ਦੱਲੀ।
ਹੁਣ ਕੋਈ ਕੁਝ ਵੀ ਕਹਿ ਸਕਦੇ ਚੱਲਿਆ ਜੇ
ਇਹ ਤਾਂ ਹੈ, ਨਾਲੇ ਕਿਹੜਾ ਦੂਰ ਆ, ਆਹ ਅੱਡਾ ਨੇੜੇ ਹੀ।
ਆ ਨੇੜੇ ਆ
ਆ ਅੱਡਾ ਹੋਰ ਆਪਾਂ ਨੂੰ ਆ ਨਜ਼ਾਰਾ ਹੋਇਆ ਪਿਆ।
ਆਲੂ ਦੇ ਖਾਣਾ।
ਹੁਣ ਤਾਂ ਨੀ ਜਾਣਾ ਕਿਤੇ ਨੇ,
ਹੁਣ ਹੈਗਾ ਕੰਮ ਤਾਂ ਗਈ ਅੱਜ।
ਕਹਿੰਦਾ ਤਾਂ ਮੈਨੂੰ ਵੀ ਕਿਹਨੂੰ ਜਾਣਾ। ਚੱਲ ਦੇਖ ਲਓ ਜੇ ਤਾਂ ਹੈਗਾ ਕੰਮ ਤਾਂ ਠੀਕ ਆ, ਨਹੀਂ ਫਿਰ ਆ, ਆ ਕੇ ਸ਼ਾਮ ਨੂੰ ਉੱਥੇ ਮੇਰੇ ਮਾਰ ਲੂੰਗੇ ਜਿਵੇਂ ਹੋਇਆ।
ਹਾਂ ਚੱਲ ਦੇਖਦੇ ਹਾਂ ਹੁਣ, ਇੱਕ ਦੋ ਦਿਨ ਦਾ ਕੰਮ ਫਿਰ ਚੱਕ ਲਾਏ।
ਅੱਛਾ ਉੱਥੇ ਜਾ ਕੇ ਆਉਣਾ, ਠੀਕ ਠੀਕ ਆ।
ਹਾਂ ਉੱਥੇ ਜਾ ਕੇ ਆਉਣਾ।
ਓਹੋ ਬਿੰਦਰ ਬਾਈ ਜਿਕਣਾ ਹੁਣ ਪਲਟਾਵੇਂ ਮਾਰੇ ਮੈਂ, ਉਹ ਤਾਂ ਕੱਦੂ ਤਾਂ ਹੋਣਾ ਨਹੀਂ, ਟਰੈਕਟਰ ਫਸੂਗਾ। ਮੈਂ ਇਹ ਕਹਿੰਦਾ ਨਹੀਂ ਫਸ ਜਾਣਾ,
ਨਹੀਂ ਕੋਈ ਫਰਕ ਨਹੀਂ ਹੋ ਜਾਣਾ ਤੇ ਉੱਕਣੇ ਵਾਰ ਲਾ ਦੀ ਫਿਰ ਪਹਿਲੇ ਉੱਕਣੇ ਸੁਹਾਗਾ ਮਾਰ ਕੇ ਪਾਣੀ ਭਰ ਕੇ ਲਵਾ ਦੀ।
ਮੈਂ ਉਹੀ ਕਹਿੰਦਾ ਵੀ ਪਹਿਲਾਂ ਹਲ ਮਾਰ ਦਵਾਂ ਲੀਜ਼ਰ ਕਰਕੇ।
ਪਹਿਲਾਂ ਰਿਲੀਜ਼ ਕਰਕੇ ਹਲਾਂ ਕੇ ਵਾਹ ਕੇ ਚੰਗੀ ਤਰ੍ਹਾਂ ਬਾਬੇ ਦੂਰਾ ਸੁਹਾਗਾ ਮਾਰ ਕੇ ਪਾਣੀ ਭਰਦੀ ਬਾ ਕੋਲੇ ਦਵਾ ਦੀ ਫਿਰ।
ਹਾਂ ਹਾਂ, ਰੈਲਾ ਹੀ ਹੁੰਦਾ ਏ, ਨਰਮੇ ਰਹਿੰਦਾ।
ਹਾਂ ਹਾਂ, ਪਿਛਲੇ ਸਾਲ ਮੈਂ ਦੋ ਕਿੱਲੇ ਲਾਏ ਤੇ ਬਹੁਤ ਹੋਏ ਰਹੇ ਆ।
ਬਸ ਠੀਕ ਆ, ਮੈਂ ਉਹੀ ਕਹਿਣਾ। ਹਾਂ, ਫਿਰ ਸਭ ਤੇ ਵਧੀਆ ਰਾਂ ਕਰ ਲਵੇ ਬੰਦਾ, ਤੂੰ ਹੀ ਕੱਦੂ ਚ ਲਿਬੜੀ ਜਾਣਾ
ਹਾਂ।
ਹਾਂ, ਸਿੱਧੀ ਬਿਜਾਈ ਕਰ ਲਵੇ।
ਹੈ ਦੱਲੀ। ਨਹੀਂ ਯਾਰ, ਸਿੱਧੀ ਸੰਭਾਲਣੀ ਬਹੁਤ ਔਖੀ ਆ ਬਾਈ, ਕੱਖ ਕੱਖ ਦਾ ਇਲਾਜ ਨਹੀਂ।
ਨਹੀਂ ਨਹੀਂ, ਲੋਟ ਆ।
ਆਪਣੇ ਨੀ ਕਾਮਯਾਬ ਜੀ ਹੋਈ ਆ ਰੁਕਣਾ ਬਥੇਰਿਆਂ ਦੇ।
ਸਿੱਧਾ ਬੀਜ ਕੇ ਰੱਖੇ ਕਿੱਲਾ ਇੱਕ।
ਉਹ ਆਪਣੇ ਹੋਈ ਬਜਾਈ ਹੋਈ ਆ ਬਥੇਰੀ, ਪਰ ਕਾਮਯਾਬ ਜਿਹਾ ਨਹੀਂ ਹੋਇਆ ਔਖਣਾ ਕੰਮ। ਬਾਕੀ ਭਾਈ ਇੱਧਰ ਬੈਠੇ ਆ ਝੱਲੀਆਂ ਵਾਲੀ ਸਾਈਡ ਨੂੰ ਆਏ ਵੇ। ਹੋਵੇ ਖਬਰਾਂ ਜੱਟ ਆ ਗਿਆ।